ਸ਼ਹੀਦ ਸ਼ੁਭਕਰਨ ਸਿੰਘ ਦੀਆਂ ਅਸਥੀਆਂ ਨੇ ਜਿਹੜੀਆਂ ਪਵਿੱਤਰ ਅਸਥੀਆਂ ਲੈ ਕੇ ਕਿਸਾਨ ਆਗੂ ਨੇ ਜਿਹੜੇ ਉਹ ਸੰਭੂ ਬਾਰਡਰ ਤੇ ਪਹੁੰਚੇ ਨੇ। ਇਸ
ਦੇਖੋ, ਅਸੀਂ ਚਿਹਰਾ ਨੰਗਾ ਕਰਨਾ, ਇੱਥੇ ਨੰਗਾ ਕਰ ਲਿਆ, ਦਿੱਲੀ ਜਾਣ ਬਾਰੇ ਰੇਲ ਗੱਡੀਆਂ ਤੇ ਜਾ ਕੇ ਨੰਗਾ ਕਰ ਲਿਆ। ਜੇ ਉਹਨਾਂ ਨੂੰ ਵਾਰਾ ਖਾਂਦਾ, ਮਾੜੀ ਮੋਟੀ ਮਿੱਟੀ ਬਚੀ ਉਹ ਵੀ ਪਟਾ ਲੈਣ। ਹੁਣ ਤਾਂ ਅਸੀਂ ਪਿੰਡਾਂ 'ਚ ਸ਼ਹੀਦੀ ਅਸਥੀਆਂ ਲੈ ਕੇ ਜਾਣੀਆਂ, ਫਿਰ ਦੁਨੀਆ ਅਗਾੜੀ ਇਹ ਜਵਾਬ ਦੇਣਗੇ। ਅਸੀਂ ਤਾਂ ਪੀਸਫੁਲੀ ਢੰਗ ਨਾਲ ਜਾਵਾਂਗੇ, ਨਾ ਜਾਣ ਦੇਣਗੇ, ਖੜ੍ਹ ਜਾਂਗੇ, ਦੁਨੀਆ ਦੇ ਸਾਹਮਣੇ ਗੱਲ ਰੱਖਾਂਗੇ ਵੀ ਆਹ ਦੇਖ ਲਓ। ਹੁਣ ਤਾਂ ਬਈ ਦਿੱਲੀ ਦਾ ਵੀ ਰੌਲਾ, ਹੁਣ ਤੇ ਪਿੰਡਾਂ 'ਚ ਜਾ ਰਹੇ ਆ, ਪਿੰਡਾਂ 'ਚ ਜਾਣ ਤੋਂ ਵੀ ਰੋਕ ਰਹੇ। ਐਰਕੀ ਕਾਰਪੋਰੇਟ ਘਰਾਣਿਆਂ ਦੇ ਮਨਸੂਬਿਆਂ ਤੇ, ਜਿਹੜੇ ਅਖੌਤੀ ਵਿਕਾਸ ਦੇ ਨਾਂ ਤੇ, ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਇਲੈਕਸ਼ਨ ਨਹੀਂ ਹੋਊਗੀ। ਐਰਕੀ ਕਿਸਾਨਾਂ ਮਜ਼ਦੂਰਾਂ ਦੇ ਏਜੰਡੇ ਤੇ ਇਲੈਕਸ਼ਨ ਹੋਊ। ਚੋਣ ਜ਼ਾਬਤਾ ਮਹੀਨਾ ਨਾ ਡੇਢ ਮਹੀਨਾ ਤਾਂ ਕਿੱਡਾ ਕੁ ਵੱਡਾ ਗੱਲ ਹੈ। ਤਾਂ ਭਾਈ ਹੁਣ ਇਹਨਾਂ ਨੇ ਵੀ ਪਿੰਡਾਂ 'ਚ ਆਉਣਾ, ਅਸੀਂ ਵੀ ਪਿੰਡਾਂ 'ਚ, ਅਸੀਂ ਪਿੰਡਾਂ 'ਚ ਬਈ ਸਵਾਲ ਕਰਾਂਗੇ।
ਸਰਕਾਰ ਬਦਲ ਜਾਂਦੀ ਹੈ ਜੀ, ਕਾਂਗਰਸ ਆ ਜਾਂਦੀ ਹੈ ਚੋਣਾਂ ਤੋਂ ਬਾਅਦ, ਫਿਰ ਉਹਨਾਂ ਨੂੰ ਵੀ ਮੰਗਾਂ ਇਸ ਤਰ੍ਹਾਂ ਜਾਰੀ ਰਹਿਣਗੀਆਂ?
ਕੋਈ ਵੀ ਸਾਡਾ ਵੇਖੋ ਜਿਹੜਾ ਸੱਤਾ ਚ ਆਊਗਾ, ਕੋਈ ਆ ਜੇ, ਐਸੇ ਤਰੀਕੇ ਨਾਲ ਪ੍ਰੋਗਰਾਮ ਕਰਾਂਗੇ। ਸੱਤਾ ਤਾਂ ਉਹੀ ਰਹਿੰਦੀ ਆ, ਬਦਲ ਜਿਹੜਾ ਮਰਜ਼ੀ ਜਾਵੇ।
ਕਿਸਾਨੀ ਅੰਦੋਲਨ ਦੇ ਮਹਾਨ ਸ਼ਹੀਦ ਸ਼ੁਭਕਰਨ ਸਿੰਘ ਦੀਆਂ ਜਿਹੜੀਆਂ ਅਸਥੀਆਂ ਨੇ, ਉਹ ਉਹਨਾਂ ਦੇ ਜੱਦੀ ਪਿੰਡ ਬੱਲੋ ਤੋਂ ਲੈ ਕੇ ਕਿਸਾਨ ਆਗੂ ਸੰਭੂ ਅਤੇ ਖਨੌਰੀ ਬਾਰਡਰ ਤੇ ਪਹੁੰਚੇ ਨੇ। ਇਸ ਸਮੇਂ ਅਸੀਂ ਸੰਭੂ ਬਾਰਡਰ ਤੇ ਖੜ੍ਹੇ ਹਾਂ। ਸੰਭੂ ਬਾਰਡਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਵੱਡੇ ਕਾਫਲੇ ਨੇ ਜਿਹੜੇ ਕਲਸ਼ ਯਾਤਰਾ ਹੈ ਜਿਹੜੀ ਉਹ ਨਿਕਲ ਰਹੀ ਆ। ਸ਼ੁਭਕਰਨ ਸਿੰਘ ਦੀਆਂ ਅਸਥੀਆਂ ਨੇ ਜਿਹੜੀਆਂ ਉਹ ਗੱਡੀ ਦੇ ਵਿੱਚ ਨੇ। ਕਿਸਾਨ ਨੇ ਜਿਹੜੇ ਉਹ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਨੇ, ਉਹਨਾਂ ਨੂੰ ਸਨਮਾਨ ਦੇ ਰਹੇ ਨੇ, ਉਹਨਾਂ ਦਾ ਸਤਿਕਾਰ ਕਰ ਰਹੇ ਨੇ। ਵੱਡੇ ਕਾਫਲੇ ਨੇ ਜਿਹੜੇ ਉਹ ਤੁਹਾਨੂੰ ਸਟੇਜ ਵੱਲ ਨੂੰ ਵੱਧਦੇ ਦਿਖਾਈ ਦੇਣਗੇ। ਸਵਾਗਤ ਦੇ ਲਈ ਬੀਬੀਆਂ, ਵੀਰ ਰਸਤਿਆਂ ਦੇ ਵਿੱਚ ਖੜ੍ਹੇ ਨੇ। ਫੁੱਲਾਂ ਦੀ ਵਰਖਾ ਹੈ ਜਿਹੜੀ ਉਹ ਕੀਤੀ ਜਾ ਰਹੀ ਆ। ਸ਼ਹੀਦ ਸ਼ੁਭਕਰਨ ਸਿੰਘ ਅਮਰ ਰਹੇ ਦੇ ਨਾਅਰੇ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ। ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਆ, ਫੁੱਲ ਵੰਡੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਸ਼ਹੀਦ ਸ਼ੁਭਕਰਨ ਸਿੰਘ ਦੀਆਂ ਅਸਥੀਆਂ ਨੇ ਜਿਹੜੀਆਂ ਉਹ ਸਟੇਜ ਵੱਲ ਲੈ ਕੇ ਸਰਵਣ ਸਿੰਘ ਪੰਧੇਰ, ਮਨਜੀਤ ਸਿੰਘ ਰਾਏ ਅਤੇ ਹੋਰ ਕਿਸਾਨ ਆਗੂ ਨੇ ਜਿਹੜੇ ਉਹ ਵੱਧ ਰਹੇ ਨੇ। ਵੱਡੇ ਕਾਫਲੇ, ਵੱਡੇ ਇਕੱਠ ਤੁਹਾਨੂੰ ਦਿਖਾਈ ਦੇਣਗੇ। ਸ਼ਹੀਦ ਸ਼ੁਭਕਰਨ ਸਿੰਘ ਦੀ ਕਲਸ਼ ਯਾਤਰਾ ਹੈ ਜਿਹੜੀ ਕਲਸ਼ ਯਾਤਰਾ ਉਹ ਨਿਕਲ ਰਹੀ ਆ, ਤੁਸੀਂ ਦੇਖ ਰਹੇ ਹੋ, ਕਿਉਂਕਿ ਨੌਜਵਾਨ ਸ਼ਹੀਦ ਨੇ ਕਿਸਾਨੀ ਅੰਦੋਲਨ ਦੇ ਸ਼ੁਭਕਰਨ ਸਿੰਘ। ਸੋ ਉਹਨਾਂ ਦੀਆਂ ਅਸਥੀਆਂ ਲੈ ਕੇ ਭਾਰਤ ਦੇ ਕੋਨੇ-ਕੋਨੇ ਵਿੱਚ ਕਿਸਾਨ ਜਥੇਬੰਦੀਆਂ ਦੇ ਆਗੂ ਜਾਣਗੇ, ਸਰਕਾਰ ਨੂੰ ਸਵਾਲ ਕੀਤੇ ਜਾਣਗੇ, ਬੀਜੇਪੀ ਸਰਕਾਰ ਨੂੰ, ਕਿ ਸ਼ੁਭਕਰਨ ਤੇ ਇੰਨਾ ਤਸ਼ੱਦਦ ਕਿਉਂ ਕੀਤਾ, ਕਿਉਂ ਉਸ ਨੂੰ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ, ਸ਼ਹੀਦ ਸ਼ੁਭਕਰਨ ਸਿੰਘ ਦੀਆਂ ਅਸਥੀਆਂ ਨੇ ਜਿਹੜੀਆਂ ਪਵਿੱਤਰ ਅਸਥੀਆਂ ਲੈ ਕੇ ਕਿਸਾਨ ਆਗੂ ਨੇ ਜਿਹੜੇ ਉਹ ਸੰਭੂ ਬਾਰਡਰ ਤੇ ਪਹੁੰਚੇ ਨੇ। ਇਸੇ ਤਰ੍ਹਾਂ ਖਨੌਰੀ ਬਾਰਡਰ ਤੇ ਵੀ ਪਹੁੰਚੇ ਨੇ। ਸੋ ਉਹਨਾਂ ਦੇ ਜੱਦੀ ਪਿੰਡ ਬੱਲੋ ਤੋਂ ਸਵੇਰੇ ਕਿਸਾਨ ਆਗੂ ਰਵਾਨਾ ਹੋਏ ਸੀ। ਸੋ ਪੜਾਅ ਦਰ ਪੜਾਅ ਜਿਹੜੇ ਲੋਕ ਨੇ ਉਹ ਇਸੇ ਤਰ੍ਹਾਂ ਸਰਧਾ ਦੇ ਫੁੱਲ ਨੇ ਜਿਹੜੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਫੁੱਲ ਨੇ ਜਿਹੜੇ ਉਹ ਭੇਟ ਕਰਦੇ ਰਹੇ ਨੇ। ਸੋ ਸ਼ਾਮ ਨੂੰ ਹੁਣ ਸੰਭੂ ਬਾਰਡਰ ਤੇ ਕਿਸਾਨ ਨੇ ਜਿਹੜੇ ਪਹੁੰਚੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਅਸਥੀਆਂ ਨੇ ਜਿਹੜੀਆਂ ਉਹ ਮਗਰ ਡਾਲੇ ਦੇ ਵਿੱਚ ਪਈਆਂ ਨੇ। ਸੋ ਉਹਨਾਂ ਨੂੰ ਸਰਧਾ ਦੇ ਫੁੱਲ ਨੇ ਜਿਹੜੇ ਕਿਸਾਨਾਂ ਵੱਲੋਂ ਭੇਟ ਕੀਤੇ ਜਾ ਰਹੇ ਨੇ। ਸ਼ਹੀਦ ਕਿਸਾਨ ਦਾ ਸਤਿਕਾਰ ਆ ਜਿਹੜਾ ਕੀਤਾ ਜਾ ਰਿਹਾ ਹੈ, ਸ਼ਹੀਦਾਂ ਨੂੰ ਸ਼ਰਧਾਂਜਲੀ ਆ ਜਿਹੜੀ ਉਹ ਦਿੱਤੀ ਜਾ ਰਹੀ ਆ। ਤੁਸੀਂ ਦੇਖ ਰਹੇ ਹੋ ਸ਼ਹੀਦਾਂ ਦੇ ਨਾਂ ਤੇ ਨਾਅਰੇ ਲਗਾਏ ਜਾ ਰਹੇ ਨੇ। ਸ਼ਹੀਦ ਸ਼ੁਭਕਰਨ ਸਿੰਘ ਅਮਰ ਰਹੇ, ਸ਼ਹੀਦ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਦੇ ਨਾਅਰੇ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ। ਕਿਸਾਨ ਆਗੂ ਸਰਵਣ ਸਿੰਘ ਪੰਧੇਰ, ਮਨਜੀਤ ਰਾਏ ਅਤੇ ਹੋਰ ਕਿਸਾਨ ਆਗੂ ਨੇ ਜਿਹੜੇ ਉਹ ਸ਼ਹੀਦਾਂ ਦੀ ਸ਼ਹੀਦੀ ਯਾਤਰਾ ਹੈ ਜਿਹੜੀ ਉਹ ਲੈ ਕੇ ਸੰਭੂ ਬਾਰਡਰ ਤੇ ਪਹੁੰਚੇ ਨੇ। ਸਟੇਜ ਵੱਲ ਕਿਸਾਨ ਨੇ ਜਿਹੜੇ ਉਹ ਰਵਾਨਾ ਹੋ ਰਹੇ ਨੇ। ਵੱਡੇ ਕਾਫਲੇ, ਵੱਡੇ ਇਕੱਠ ਤੁਹਾਨੂੰ ਦਿਖਾਈ ਦੇਣਗੇ। ਝੰਡੇ ਨੇ ਜਿਹੜੇ ਕਿਸਾਨੀ ਦੇ ਝੰਡੇ ਝੂਲਦੇ ਦਿਖਾਈ ਦੇਣਗੇ। ਸ਼ਹੀਦਾਂ ਨੂੰ ਸਰਧਾ ਦੇ ਫੁੱਲ ਨੇ ਜਿਹੜੇ ਉਹ ਭੇਟ ਕੀਤੇ ਜਾ ਰਹੇ ਨੇ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਦੇ ਜਿਹੜੇ ਜੈਕਾਰੇ ਨੇ ਉਹ ਗੂੰਜ ਰਹੇ ਨੇ। ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਆ, ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਏ। ਕਿਸਾਨ ਆਗੂ ਨੇ ਜਿਹੜੇ ਉਹ ਲਾਈਨਾਂ ਦੇ ਵਿੱਚ ਕਿਸਾਨ ਨੇ ਜਿਹੜੇ ਖੜੇ ਨੇ। ਕਿਸਾਨ ਆਗੂ ਨੇ ਜਿਹੜੇ ਉਹ ਸ਼ਹੀਦਾਂ ਦੀ ਜਿਹੜੀ ਸ਼ਹੀਦੀ ਯਾਤਰਾ ਹੈ ਉਹ ਲੈ ਕੇ ਇੱਥੇ ਪਹੁੰਚੇ ਨੇ। ਸੋ ਕਿਹਾ ਜਾ ਰਿਹਾ ਹੈ ਕਿ ਇਹ ਯਾਤਰਾ ਹੈ ਜਿਹੜੀ ਇਹ ਸੰਭੂ ਤੋਂ ਹੁੰਦੀ ਹੋਈ ਪਿੰਡ-ਪਿੰਡ ਵਿੱਚ ਪਹੁੰਚੂਗੀ। ਭਾਰਤ ਦੇ ਹਰ ਇੱਕ ਕੋਨੇ-ਕੋਨੇ 'ਚ ਕਿਸਾਨ ਨੇ ਜਿਹੜੇ ਉਹ ਜਾਣਗੇ, ਬੀਜੇਪੀ ਨੂੰ ਸਵਾਲ ਕੀਤੇ ਜਾਣਗੇ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ, ਵੱਡੇ ਕਾਫਲੇ ਕਿਸਾਨਾਂ ਦੇ ਇੱਥੇ ਦਿਖਾਈ ਦੇ ਰਹੇ ਨੇ। ਕਿਸਾਨ ਨੇ ਜਿਹੜੇ ਉਹ ਸਟੇਜ ਵੱਲ ਵਧ ਰਹੇ ਨੇ। ਸਟੇਜ ਤੇ ਵੀ ਕਿਸਾਨ ਨੇ ਜਿਹੜੇ ਸਵਾਗਤ ਕਰਨ ਦੇ ਲਈ ਖੜੇ ਨੇ।
ਸਾਡੀ ਭਾਰਤ ਮਾਤਾ ਦਾ ਪੁੱਤਰ ਆਜ਼ਾਦ ਹੋਇਆ।
ਜੀ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ, ਕਿਸਾਨ ਸ਼ੁਭਕਰਨ ਸਿੰਘ, ਸ਼ਹੀਦ ਕਿਸਾਨ ਸ਼ੁਭਕਰਨ ਸਿੰਘ ਦੀ ਜਿਹੜੀ ਸ਼ਹੀਦੀ ਯਾਤਰਾ ਏ, ਕਲਸ਼ ਯਾਤਰਾ ਏ ਜਿਹੜੀ ਉਹ ਲੈ ਕੇ ਕਿਸਾਨ ਆਗੂ ਨੇ ਜਿਹੜੇ ਉਹ ਇੱਥੇ ਪਹੁੰਚ ਰਹੇ ਨੇ।
ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਦੇ ਜਿਹੜੇ ਜੈਕਾਰੇ ਨੇ ਉਹ ਗੂੰਜ ਰਹੇ ਨੇ। ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ, ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਨੇ ਜਿਹੜੇ ਉਹ ਭੇਟ ਕੀਤੇ ਜਾ ਰਹੇ ਨੇ। ਕਿਸਾਨ ਨੇ ਜਿਹੜੇ ਉਹ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਸਵੇਰ ਤੋਂ ਹੀ ਇਸ ਯਾਤਰਾ ਦਾ ਇੰਤਜ਼ਾਰ ਕਰ ਰਹੇ ਸੀ। ਸੋ ਸਵੇਰ ਤੋਂ ਇਹ ਯਾਤਰਾ ਬਠਿੰਡਾ ਦੇ ਪਿੰਡ ਬੱਲੋ ਤੋਂ ਰਵਾਨਾ ਹੋਈ ਸੀ। ਸੋ ਪੜਾਅ ਦਰ ਪੜਾਅ ਇਸੇ ਤਰ੍ਹਾਂ ਜਿਹੜੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਰਸਤੇ ਦੇ ਵਿੱਚ, ਇਸੇ ਤਰ੍ਹਾਂ ਖਨੌਰੀ ਬਾਰਡਰ ਦੇ ਉੱਤੇ ਸ਼ਹੀਦਾਂ ਦੀਆਂ ਜਿਹੜੀਆਂ ਅਸਥੀਆਂ ਨੇ ਉਹ ਪਹੁੰਚੀਆਂ ਨੇ। ਇਸੇ ਤਰ੍ਹਾਂ ਜਿਹੜੀਆਂ ਅੱਜ ਸ਼ੰਭੂ ਬਾਰਡਰ ਤੇ ਵੀ ਇਹ ਅਸਥੀਆਂ ਪਹੁੰਚੀਆਂ ਨੇ। ਕੱਲ੍ਹ ਤੋਂ ਇਹ ਅਸਥੀਆਂ ਨੇ ਜਿਹੜੀਆਂ ਹਰਿਆਣਾ ਅਤੇ ਭਾਰਤ ਦੇ ਵੱਖ-ਵੱਖ ਕੋਨਿਆਂ ਵਿੱਚ ਨੂੰ ਰਵਾਨਾ ਕੀਤੀਆਂ ਜਾਣਗੀਆਂ, ਤਾਂ ਕਿ ਬੀਜੇਪੀ ਦੇ ਆਗੂ ਨੇ ਜਿਹੜੇ ਹੁਣ ਲੋਕ ਸਭਾ ਦੀਆਂ ਚੋਣਾਂ ਹੋਣੀਆਂ ਨੇ, ਪਿੰਡਾਂ ਦੇ ਵਿੱਚ ਜਾਣੇ ਨੇ, ਉਹਨਾਂ ਨੂੰ ਸਵਾਲ ਕੀਤਾ ਜਾਵੇ ਕਿ ਸ਼ੁਭਕਰਨ ਸਿੰਘ ਦਾ ਕੀ ਕਸੂਰ ਸੀ, ਅਜਿਹਾ ਕੀ ਮੰਗ ਲਿਆ ਸੀ ਕਿ ਇੱਕ ਨਿਹੱਥੇ ਕਿਸਾਨ ਤੇ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ, ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ, ਕਿਸਾਨਾਂ ਤੇ ਇੰਨਾ ਤਸ਼ੱਦਦ ਕੀਤਾ ਗਿਆ। ਉਹਦੇ ਲਈ ਜਿਹੜੀਆਂ ਅਸਥੀਆਂ ਨੇ
ਦਿਆਂਗੇ ਠੋਕ।
ਉਹ ਸ਼ਹੀਦ ਸ਼ੁਭਕਰਨ ਸਿੰਘ ਦੇ ਪਿੰਡ ਬੱਲੋ ਤੋਂ
ਸ਼ਹੀਦੋ ਤੁਹਾਡੀ ਸੋਚ ਤੇ,
ਕਿਸਾਨ ਆਗੂ ਲੈ ਕੇ ਸਵੇਰੇ ਰਵਾਨਾ ਹੋਏ ਸੀ। ਸੋ ਹੁਣ ਇੱਥੇ ਪਹੁੰਚੇ ਨੇ।
ਸ਼ਹੀਦੋ ਤੁਹਾਡੀ
ਸੋਚ ਤੇ ਦਿਆਂਗੇ ਠੋਕ ਕੇ।
ਸ਼ਹੀਦੋ ਤੁਹਾਡੀ ਸੋਚ।
ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ, ਕਿਸਾਨ ਸ਼ੁਭਕਰਨ ਸਿੰਘ ਦੀਆਂ ਅਸਥੀਆਂ ਨੇ ਜਿਹੜੀਆਂ ਉਹ ਸ਼ੰਭੂ ਬਾਰਡਰ ਤੇ ਲੈ ਕੇ ਕਿਸਾਨ ਪਹੁੰਚੇ ਨੇ। ਸੋ ਉਹਨਾਂ ਦੇ ਦਰਸ਼ਨ ਨੇ ਜਿਹੜੇ ਕਿਸਾਨਾਂ ਵੱਲੋਂ ਕੀਤੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਵੱਡੇ ਇਕੱਠ ਕਿਸਾਨਾਂ ਦੇ ਦਿਖਾਈ ਦੇ ਰਹੇ ਨੇ, ਝੰਡੇ ਝੂਲਦੇ ਦਿਖਾਈ ਦੇ ਰਹੇ ਨੇ। ਸਰਵਣ ਸਿੰਘ ਪੰਧੇਰ ਨੇ ਜਿਹੜੇ ਉਹ ਤੁਹਾਨੂੰ ਸਟੇਜ ਤੇ ਖੜੇ ਦਿਖਾਈ ਦੇਣਗੇ। ਸੋ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਨੇ ਜਿਹੜੇ ਉਹ ਭੇਟ ਕੀਤੇ ਜਾ ਰਹੇ ਨੇ। ਸੋ ਸ਼ਹੀਦ ਸ਼ੁਭਕਰਨ ਸਿੰਘ ਦੀਆਂ ਅਸਥੀਆਂ ਨੇ ਜਿਹੜੀਆਂ ਉਹ ਲੈ ਕੇ ਕਿਸਾਨ ਸਟੇਜ ਤੇ ਪਹੁੰਚ ਚੁੱਕੇ ਨੇ। ਸ਼ੰਭੂ ਸਟੇਜ ਤੇ, ਸ਼ੰਭੂ ਸਟੇਜ ਤੇ ਪਹੁੰਚ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਜੀ। ਸਾਰੇ ਕਿਸਾਨ ਨੇ ਜਿਹੜੇ ਉਹ ਸ਼ਹੀਦ ਦੇ
ਇੱਕ ਇੱਕ ਪਿਛਲੇ ਬੰਨੇ ਹੋ ਜਾਓ,
ਸ਼ਹੀਦ ਦੀਆਂ ਅਸਥੀਆਂ ਦੇ ਦਰਸ਼ਨ ਨੇ ਜਿਹੜੇ ਉਹ ਕਰ ਰਹੇ ਨੇ।
ਨਾ ਬਈ ਕਿ ਆ ਖਲੋ ਜਾ ਯਾਰ, ਹਜੇ ਖਲੋ ਜਾ, ਖੜ ਜਾ, ਖੜ ਜਾ, ਕਰ ਲੈਂਦੇ, ਖੜ ਜਾ ਜੀ ਸਾਰੇ ਪਿੱਛੇ ਅਗਲੇ ਬੰਨੇ ਚੱਲ ਜਾਓ ਸਾਰੇ ਨੂੰ ਦਿਖੂਗਾ ਸਾਰੇ।
ਸੋ ਦਰਸ਼ਨਾਂ ਦੇ ਲਈ ਜਿਹੜੇ ਕਿਸਾਨ ਸਟੇਜ ਤੇ ਸੀਗੇ, ਉਹ ਵੀ ਸਰਧਾ ਦੇ ਫੁੱਲ ਨੇ ਜਿਹੜੇ ਉਹ ਸ਼ਹੀਦਾਂ ਦੀਆਂ ਅਸਥੀਆਂ ਨੂੰ, ਸ਼ਹੀਦਾਂ ਨੂੰ ਸਤਿਕਾਰ ਦੇ ਰਹੇ ਨੇ। ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਫੁੱਲ ਨੇ ਜਿਹੜੇ ਉਹ ਭੇਟ ਕੀਤੇ ਜਾ ਰਹੇ ਨੇ ਕਿਸਾਨਾਂ ਵੱਲੋਂ। ਸਟੇਜ ਤੇ ਕਿਸਾਨ ਨੇ ਜਿਹੜੇ ਉਹ ਸ਼ਹੀਦ ਸ਼ੁਭਕਰਨ ਸਿੰਘ ਦੀਆਂ ਅਸਥੀਆਂ ਲੈ ਕੇ ਪਹੁੰਚ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ punjabi lok channel ਤੇ।
ਬਾਈ ਕਰਦੇ ਆ, ਪਿਛਲੇ ਬੰਨੇ ਚੱਲ ਜਾਓ ਸਾਰੇ, ਕਰਦੇ ਆ।
ਕਿਸਾਨ
ਇੱਕ ਮਿੰਟ, ਉਹ ਕਾਲੇ ਕੋ ਪੈਂਦੇ ਜੇ, ਕਾਲੇ ਕੋ ਪੈਂਦੇ ਜੇ, ਕਰ ਲੈਂਦੇ ਆ।
ਨੇ ਜਿਹੜੇ
ਆ ਲੋਕੋ ਪਿੱਛੇ ਚੱਲ ਜਾਓ ਬਾਈ, ਪਿੱਛੇ ਹੋ ਜਾਓ, ਪਿੱਛੇ ਲੰਮਾ
ਉਹ ਤੁਹਾਨੂੰ ਦਿਖਾਈ ਦੇ ਰਹੇ ਨੇ। ਇੱਧਰ ਇਕੱਠ ਤੁਹਾਨੂੰ ਦਿਖਾਈ ਦਿੰਦਾ ਹੋਊਗਾ, ਵੱਡੇ ਇਕੱਠ ਨੇ ਜਿਹੜੇ ਇੱਥੇ ਕਿਸਾਨਾਂ ਦੇ ਦਿਖਾਈ ਦੇ ਰਹੇ ਨੇ।
ਆ ਜਿੱਥੇ ਫੋਟੋ ਲਾਉਣੀ ਆ ਪਿੱਛੇ ਚੱਲ ਜਾਓ, ਪਿੱਛੇ ਮੇਰੇ ਵੀਰ ਲੰਮਾ ਚੱਲ ਜਾਓ, ਤੁਹਾਨੂੰ ਸਾਰਿਆਂ ਨੂੰ ਅਸਤੀਆਂ ਦੇ ਦਰਸ਼ਨ ਕਰਾਉਣੇ ਆ।
ਅਸਥੀਆਂ ਦੇ ਕਿਸਾਨਾਂ ਨੂੰ ਦਰਸ਼ਨ ਕਰਵਾਏ ਜਾਣਗੇ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਸਾਡੇ ਨਾਲ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਸ਼ਹੀਦ ਯਾਤਰਾ ਹੈ ਜਿਹੜੀ ਉਹ ਸਟਾਰਟ ਕੀਤੀ ਗਈ ਆ। ਸ਼ਹੀਦ ਸ਼ੁਭਕਰਨ ਸਿੰਘ ਦੀਆਂ ਜਿਹੜੀਆਂ ਪਵਿੱਤਰ ਅਸਥੀਆਂ ਨੇ ਉਹ ਸ਼ੰਭੂ ਲੈ ਕੇ ਆਏ ਨੇ। ਹਾਂਜੀ ਪੰਧੇਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਜੀ ਸ਼ਹੀਦ ਯਾਤਰਾ ਹੈ ਜਿਹੜੀ ਸਟਾਰਟ ਕਰਨ ਜਾ ਰਹੇ ਹੋ, ਸ਼ਹੀਦਾਂ ਦੀਆਂ ਅਸਥੀਆਂ ਲੈ ਕੇ ਭਾਰਤ ਦੇ ਕੋਨੇ-ਕੋਨੇ ਵਿੱਚ ਜਾਣਾ, ਕਿੱਦਾਂ ਦੀ ਰੂਪਰੇਖਾ ਤਿਆਰ ਕੀਤੀ ਹੈ, ਦੱਸਣਗੇ ਜੀ?
ਦੇਖੋ, ਇੱਕ ਤਾਂ ਕੱਲ ਹਰਿਆਣੇ ਵਾਲੀ ਯਾਤਰਾ ਤਾਂ ਸ਼ੁਰੂ ਹੋ ਜੂ, ਬਾਕੀ ਜਿਵੇਂ ਜਿਵੇਂ ਸੂਬੇ, ਕੁਝ ਸੂਬੇ ਇੱਥੇ ਆ ਗਏ ਉਧਰੋਂ ਲੈ ਜਾਣਗੇ, ਜਿਵੇਂ ਜਿਵੇਂ ਸਾਡੇ ਸੂਬੇ ਤੁਰੇ ਆਉਣਗੇ ਪੂਰੇ ਦੇਸ਼ ਵਿੱਚ ਇਹ ਅਸਥੀ ਕਲਸ਼ ਆਪਾਂ ਲੈ ਕੇ ਜਾਂ ਉਵੇਂ ਉਹਨਾਂ ਨੂੰ ਅਸਥੀ ਕਲਸ਼ ਦੇ ਕੇ ਉਹ ਆਪੋ ਆਪਣੇ ਸੂਬਿਆਂ 'ਚ ਇਹਦਾ ਕਰਕੇ ਪ੍ਰੋਗਰਾਮ ਅਗਾਂਹ ਵਿਸਤਰ ਕਰਨਗੇ, ਉਹਨਾਂ ਦਾ ਹੋਊਗਾ।
ਜੀ।
ਤੇ ਪੂਰੇ ਦੇਸ਼ ਵਿੱਚ ਅਸੀਂ ਵੱਡੀਆਂ ਸ਼ਹੀਦੀ ਸਮਾਗਮ ਤੇ ਮਹਾਂ ਪੰਚਾਇਤਾਂ ਕਰਾਂਗੇ।
ਜੀ, ਸਰਕਾਰ ਕਰਨ ਦਊਗੀ ਜੀ? ਜਿਸ ਤਰ੍ਹਾਂ ਦਾ ਰਵੱਈਆ ਇੱਥੇ ਅਪਣਾਇਆ ਗਿਆ ਜੀ, ਧੱਕਾ ਕਰਦੀ ਆ, ਉਹਦੇ ਲਈ ਕੀ ਵਿਉਂਤਬੰਦੀ ਕੀਤੀ ਗਈ ਹੈ ਜੀ? ਕਿਉਂਕਿ ਸਰਕਾਰ ਦਾ ਰਵੱਈਆ ਠੀਕ ਨਹੀਂ ਲੱਗ ਰਿਹਾ।
ਦੇਖੋ, ਅਸੀਂ ਚਿਹਰਾ ਨੰਗਾ ਕਰਨਾ, ਇੱਥੇ ਨੰਗਾ ਕਰ ਲਿਆ, ਦਿੱਲੀ ਜਾਣ ਬਾਰੇ ਰੇਲ ਗੱਡੀਆਂ ਤੇ ਜਾ ਕੇ ਨੰਗਾ ਕਰ ਲਿਆ। ਜੇ ਉਹਨਾਂ ਨੂੰ ਵਾਰਾ ਖਾਂਦਾ ਮਾੜੀ ਮੋਟੀ ਮਿੱਟੀ ਬਚੀ ਉਹ ਵੀ ਪਟਾ ਲੈਣ। ਹੁਣ ਤਾਂ ਅਸੀਂ ਪਿੰਡਾਂ 'ਚ ਸ਼ਹੀਦੀ ਅਸਥੀਆਂ ਲੈ ਕੇ ਜਾਣੀਆਂ, ਫਿਰ ਦੁਨੀਆ ਅਗਾੜੀ ਇਹ ਜਵਾਬ ਦੇਣਗੇ। ਅਸੀਂ ਤਾਂ ਪੀਸਫੁਲੀ ਢੰਗ ਨਾਲ ਜਾਵਾਂਗੇ, ਨਾ ਜਾਣ ਦੇਣਗੇ, ਖੜ ਜਾਂਗੇ, ਦੁਨੀਆ ਦੇ ਸਾਹਮਣੇ ਗੱਲ ਰੱਖਾਂਗੇ ਵੀ ਆਹ ਦੇਖ ਲਓ, ਹੁਣ ਤਾਂ ਬਈ ਦਿੱਲੀ ਦਾ ਵੀ ਰੌਲਾ, ਹੁਣ ਤੇ ਪਿੰਡਾਂ 'ਚ ਜਾ ਰਹੇ ਆ, ਪਿੰਡਾਂ 'ਚ ਜਾਣ ਤੋਂ ਵੀ ਰੋਕ ਰਹੇ, ਪਰ ਦੇਖ ਲੈਣਗੇ ਇਹਨਾਂ ਨੂੰ ਵਾਰਾ ਖਾਂਦਾ ਹੋਊ ਤਾਂ।
ਕੋਈ ਸਰਕਾਰ ਵੱਲੋਂ ਗੱਲਬਾਤ ਲਈ ਕੋਈ ਸੱਦਾ ਆਇਆ ਜੀ? ਡੈਡਲੌਕ ਬਣਿਆ ਹੋਇਆ ਇਹ ਕਿਸ ਤਰ੍ਹਾਂ ਦਾ ਕੋਈ ਦੇਖਿਆ ਸਿਸਟਮ?
ਨਾ, ਕੋਈ ਨਹੀਂ ਹੈਗਾ ਸਰਕਾਰ ਵੱਲੋਂ ਗੱਲਬਾਤ, ਨਾ ਤਾਂ ਸਰਕਾਰ ਕਰਨਾ ਚਾਹੁੰਦੀ ਫਿਲਹਾਲ, ਨਾ ਉਹਦਾ ਇਰਾਦਾ ਹੈਗਾ। ਉਹ ਕੰਟਰੈਕਟ ਬੇਸ ਖੇਤੀ ਧੱਕੇ ਨਾਲ ਮਨਾਉਣਾ ਚਾਹੁੰਦੀ, ਉਹ ਆਪਾਂ ਰੱਦ ਕਰਤਾ।
ਕਿ ਕਿਸ ਤਰ੍ਹਾਂ ਚੱਲੂਗਾ? ਬਹੁਤ ਲੋਕਾਂ ਦੇ ਮਨਾਂ 'ਚ ਇਹ ਆ ਕਿ ਚੋਣ ਜ਼ਾਬਤੇ ਤੋਂ ਬਾਅਦ ਕੋਈ ਮਸਲੇ ਦਾ ਹੱਲ ਨਹੀਂ ਹੋਣਾ।
ਸਾਰੀ ਉਮਰ ਤਾਂ ਚੋਣ ਜ਼ਾਬਤਾ ਨਹੀਂ ਲੱਗਿਆ ਰਹਿਣਾ, ਕੁਛ ਮਹੀਨੇ ਆ। ਤੁਹਾਡੀ 70 ਸਾਲਾਂ ਦੀ ਮੰਗ 2 ਮਹੀਨੇ ਬਹਿ ਕੇ ਹੱਲ ਹੋ ਜੇ, ਹੋਰ ਕੀ ਚਾਹੀਦਾ? ਸਰਕਾਰ ਤਾਂ ਆਉਣੀ ਆ। ਦੂਜਾ, ਚੋਣ ਜ਼ਾਬਤਾ ਪਹਿਲੀ ਵਾਰ ਦੇਸ਼ ਦੇ ਵਿੱਚ ਅਸੀਂ ਕਿਸਾਨਾਂ ਮਜ਼ਦੂਰਾਂ ਦਾ ਦੇਸ਼ ਦੇ ਹਾਕਮਾਂ ਸਾਹਮਣੇ ਏਜੰਡਾ ਫਿੱਟ ਕਰਾਂਗੇ। ਇਹ ਚੋਣਾਂ 'ਚ ਹੀ ਹੋ ਸਕਦਾ। ਐਰਕੀ ਕਾਰਪੋਰੇਟ ਘਰਾਣਿਆਂ ਦੇ ਮਨਸੂਬਿਆਂ ਤੇ, ਜਿਹੜੇ ਅਖੌਤੀ ਵਿਕਾਸ ਦੇ ਨਾਂ ਤੇ, ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਇਲੈਕਸ਼ਨ ਨਹੀਂ ਹੋਊਗੀ। ਐਰਕੀ ਕਿਸਾਨਾਂ ਮਜ਼ਦੂਰਾਂ ਦੇ ਏਜੰਡੇ ਦੇ ਇਲੈਕਸ਼ਨ ਹੋਊ। ਜੇ ਇੱਕ ਸਾਡੀ ਇਲੈਕਸ਼ਨ ਸਾਡੀਆਂ ਮੰਗਾਂ ਮਸਲਿਆਂ ਦੁਆਲੇ ਘੁੰਮਦੀ ਆ ਤੇ ਪ੍ਰਾਪਤੀ ਦੀਆਂ ਗੁੰਜਾਇਸ਼ਾਂ ਬਹੁਤ ਜ਼ਿਆਦਾ ਨੇ। ਅਸੀਂ ਤਾਂ ਐਲਾਨ ਕਰਕੇ ਆਏ ਸੀ ਵੀ ਜਦੋਂ ਤੱਕ ਮੰਗਾਂ ਨਹੀਂ ਮੰਨਣਗੇ, ਅਸੀਂ ਇਹ ਥੋੜ੍ਹਾ ਕਿ ਵੀ ਜਦੋਂ ਚੋਣ ਜ਼ਾਬਤਾ ਲੱਗੂ ਉੱਠ ਕੇ ਚੱਲ ਜਾਂਗੇ। ਜਿੰਨਾ ਚਿਰ ਚੋਣ ਜ਼ਾਬਤਾ ਜਾਂਦਾ ਵੀ ਸਾਰੀ ਉਮਰ ਰਹਿਣਾ ਹੋਵੇ, ਚੋਣ ਜ਼ਾਬਤਾ ਮਹੀਨਾ ਨਾ ਡੇਢ ਮਹੀਨਾ, ਤਾਂ ਕਿੱਡਾ ਕੁ ਵੱਡਾ ਗੱਲ ਹੈ। ਤਾਂ ਭਾਈ ਹੁਣ ਇਹਨਾਂ ਨੇ ਵੀ ਪਿੰਡਾਂ 'ਚ ਆਉਣਾ, ਅਸੀਂ ਵੀ ਪਿੰਡਾਂ 'ਚ, ਅਸੀਂ ਪਿੰਡਾਂ 'ਚ ਬਈ ਸਵਾਲ ਕਰਾਂਗੇ, ਕਿਹੜੀ ਸਰਕਾਰ ਕਿੱਦਾਂ ਜੋ ਕੋਈ ਸਾਡੇ ਨਾਲ ਹੋਇਆ, ਸਵਾਲਾਂ ਦਾ ਜਵਾਬ ਦੇਣਾ ਪਊਗਾ। ਤਾਂ ਇਸ ਕਰਕੇ ਸਾਡਾ ਬਿਲਕੁਲ ਕਲੀਅਰ ਕੱਟ ਪ੍ਰੋਗਰਾਮ ਹੈਗਾ।
ਜੇ ਸਰਕਾਰ ਬਦਲ ਜਾਂਦੀ ਹੈ ਜੀ, ਕਾਂਗਰਸ ਆ ਜਾਂਦੀ ਹੈ ਚੋਣਾਂ ਤੋਂ ਬਾਅਦ, ਫਿਰ ਉਹਨਾਂ ਨੂੰ ਵੀ ਮੰਗਾਂ ਇਸ ਤਰ੍ਹਾਂ ਜਾਰੀ ਰਹਿਣਗੀਆਂ?
ਕੋਈ ਵੀ ਸਾਡਾ ਵੇਖੋ ਜਿਹੜਾ ਸੱਤਾ ਚ ਆਊਗਾ, ਕੋਈ ਆ ਜੇ, ਐਸੇ ਤਰੀਕੇ ਨਾਲ ਪ੍ਰੋਗਰਾਮ ਕਰਾਂਗੇ। ਸੱਤਾ ਤਾਂ ਉਹੀ ਰਹਿੰਦੀ ਆ, ਬਦਲ ਜਿਹੜਾ ਮਰਜ਼ੀ ਜਾਵੇ, ਕੋਈ ਸਾਡਾ ਕੁਛ ਵੀ ਨਹੀਂ ਲੱਗਦਾ ਹੈਗਾ। ਅਸੀਂ ਦੇਸ਼ ਦੇ ਕਿਸਾਨ ਮਜ਼ਦੂਰ ਆ, ਜਿਹੜਾ ਸੱਤਾ ਵਿੱਚ ਆਊਗਾ ਉਹਦੇ ਕੋਲ ਇਹ ਮੰਗਾਂ ਮਨਵਾਵਾਂਗੇ।
ਜੀ ਜੀ, ਧੰਨਵਾਦ ਜੀ, ਧੰਨਵਾਦ। ਹਾਂਜੀ, ਇਹ ਸਨ ਸਰਬਨ ਸਿੰਘ ਪੰਧੇਰ, ਜਿਨ੍ਹਾਂ ਨੇ ਕਿਹਾ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਬਿਲਕੁਲ ਜਾਇਜ਼ ਨੇ, ਅਸੀਂ ਮਨਵਾਉਣ ਦੇ ਲਈ ਡਟੇ ਹੋਏ ਹਾਂ। ਜਦੋਂ ਤੱਕ ਸਰਕਾਰ ਨਹੀਂ ਮੰਨਦੀ, ਅੰਦੋਲਨ ਇਸੇ ਤਰ੍ਹਾਂ ਚੱਲੂਗਾ। ਸੋ ਜਿਹੜੀ ਕਲਸ਼ ਯਾਤਰਾ ਹੈ ਉਹ ਵੀ ਕੱਲ੍ਹ ਤੋਂ ਸਟਾਰਟ ਹੋਣੀ ਆ। ਵੱਖ-ਵੱਖ ਪੜਾਆਂ ਤੇ ਕਿਸਾਨ ਨੇ ਜਿਹੜੇ ਅੱਗੇ ਵਧਣੇ ਨੇ। ਸੋ ਜਾ ਕੇ ਸਵਾਲ ਨੇ ਜਿਹੜੇ ਉਹ ਪਿੰਡਾਂ ਦੇ ਵਿੱਚ ਲੋਕਾਂ ਨੂੰ ਦੱਸੇ ਜਾਣਗੇ ਕਿ ਜਿਹੜੇ ਵੀ ਬੀਜੇਪੀ ਦੇ ਆਗੂ ਨੇ ਜਾਂ ਜਿਹੜੇ ਵੀ ਵੋਟਾਂ ਮੰਗਣ ਇੱਥੇ ਆਉਂਦੇ ਨੇ, ਉਹਨਾਂ ਨੂੰ ਇਹ ਸਵਾਲ ਜ਼ਰੂਰ ਕੀਤੇ ਜਾਣ ਕਿ ਇਹਨਾਂ ਕਿਸਾਨਾਂ ਦਾ ਕੀ ਕਸੂਰ ਸੀ, ਸ਼ੁਭਕਰਨ ਦਾ ਕੀ ਕਸੂਰ ਸੀ। ਸੋ ਇਦਾਂ ਦੀ ਰਣਨੀਤੀ ਹੈ ਜਿਹੜੀ ਕਿਸਾਨਾਂ ਵੱਲੋਂ ਤਿਆਰ ਕੀਤੀ ਜਾਂਦੀ ਹੈ। ਸਰਕਾਰ ਚਾਹੇ ਕਹਿੰਦੇ ਵੋਟਾਂ ਤੋਂ ਬਾਅਦ ਕੋਈ ਵੀ ਬਣੇ, ਸਾਡੀਆਂ ਮੰਗਾਂ ਨੇ ਜਿਹੜੀਆਂ ਉਹ ਬਿਲਕੁਲ ਜਾਇਜ਼ ਨੇ, ਅਸੀਂ ਮੰਗਾਂ ਮਨਵਾਉਣ ਦੇ ਲਈ ਸੰਘਰਸ਼ ਆ ਜਿਹੜਾ ਉਹ ਕਰਦੇ ਰਹਾਂਗੇ। ਸੋ ਅੱਗੇ ਸਰਕਾਰ ਦੀ ਕੀ ਨੀਤੀ ਆ, ਕੀ ਅੱਗੇ ਫੈਸਲਾ ਆਉਂਦਾ ਹੈ, ਕਿਸ ਤਰ੍ਹਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਜਾਂਦੀਆਂ ਨੇ, ਕਿਸ ਤਰ੍ਹਾਂ ਮੰਨੀਆਂ ਜਾਂਦੀਆਂ ਨੇ, ਕੀ ਹੁੰਦਾ ਇਹ ਤਾਂ ਆਉਣ ਵਾਲਾ ਟਾਈਮ ਦੱਸੂ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸ਼ੰਭੂ।